ਰਾਮ ਰਾਮ ਜੀ। ਬਾਲ ਗੁੰਦਾਈ ਤੇ ਗੁਰੂ ਨਾਨਕ ਜੀ ਦੀ ਮੁਲਾਕਾਤ। ਸ਼ਾਹ ਸੁਹਾਗਣ ਨਾਲ ਮੁਲਾਕਾਤ ਅਤੇ ਉਸ ਦਾ ਮੇਲਾ ਸ਼ੁਰੂ ਕਰਾਉਣ ਦੇ ਬਾਅਦ ਨਾਨਕ ਜੀ ਬਾਲਾ ਜੀ ਨਾਲ ਅੱਗੇ ਨੂੰ ਤੁਰ ਪਏ। ਅੱਗੇ ਉਹਨਾਂ ਦੀ ਮੁਲਾਕਾਤ ਬਾਲ ਗੁੰਦਾਈ ਨਾਲ ਹੋਈ। ਬਾਲ ਗੁੰਦਾਈ ਬਹੁਤ ਹੀ ਪ੍ਰਸਿੱਧ ਧਰਮਾਤਮਾ ਵਿਅਕਤੀ ਸੀ। ਉਸਨੇ ਇੱਕ ਆਸ਼ਰਮ ਖੋਲ੍ਹ ਰੱਖਿਆ ਸੀ, ਜਿਸ ਵਿੱਚ ਉਹ ਆਏ ਗਏ ਯਾਤਰੂਆਂ ਨੂੰ ਰਹਿਣ ਲਈ ਸਥਾਨ, ਖਾਣ ਲਈ ਭੋਜਨ ਅਤੇ ਪਹਿਨਣ ਲਈ ਸੁੰਦਰ ਵਸਤਰ ਦਿੰਦਾ ਸੀ। ਉੱਥੇ ਉਸਨੇ ਘੋੜੇ ਵੀ ਰੱਖੇ ਹੋਏ ਸਨ। ਜੇ ਕਿਸੇ ਸੰਤ ਨੇ ਜਾਂ ਯਾਤਰੀ ਨੇ ਨੇੜੇ ਜਾਣਾ ਹੋਏ ਤੇ ਉਹਨਾਂ ਘੋੜਿਆਂ ਦਾ ਇਸਤੇਮਾਲ ਕਰਕੇ ਜਾ ਸਕਦਾ ਸੀ ਅਤੇ ਵਾਪਸ ਉਹ ਘੋੜੇ ਉੱਥੇ ਹੀ ਛੱਡ ਕੇ ਚਲਾ ਜਾਂਦਾ ਸੀ। ਉਸ ਕੋਲ ਕੋਈ ਪੈਸੇ ਵੀ ਨਹੀਂ ਵਸੂਲੇ ਜਾਂਦੇ ਸਨ। ਇਸ ਤਰ੍ਹਾਂ ਉਹ ਆਏ ਗਏ ਯਾਤਰੀਆਂ ਦੀ ਸੇਵਾ ਕਰਦਾ ਸੀ ਅਤੇ ਸਾਧੂ ਸੰਤਾਂ ਦੀ ਵੀ ਸੇਵਾ ਕਰਦਾ ਸੀ। ਨਾਨਕ ਜੀ ਨੂੰ ਉਸਦੇ ਬਾਰੇ ਪਤਾ ਲੱਗਾ। ਨਾਨਕ ਜੀ ਉਸਦੇ ਡੇਰੇ ਦੇ ਬਾਹਰ ਇੱਕ ਰੁੱਖ ਹੇਠਾਂ ਜਾ ਕੇ ਰੁਕ ਗਏ। ਉਸਦਾ ਇੱਕ ਚੇਲਾ ਆਇਆ। ਉਸਨੇ ਕਿਹਾ, ਨਾਨਕ ਜੀ, ਉਸਨੇ ਕਿਹਾ, ਸੰਤ ਜੀ, ਤੁਸੀਂ ਇੱਥੇ ਬਾਹਰ ਕਿਉਂ ਰੁਕੇ ਹੋ? ਇਹ ਆਸ਼ਰਮ ਤੁਹਾਡੇ ਵਰਗੇ ਸਾਧੂ ਸੰਤਾਂ ਦੀ ਸੇਵਾ ਵਾਸਤੇ ਹੀ ਖੋਲ੍ਹਿਆ ਹੋਇਆ ਹੈ। ਬਾਲ ਗੁਦਾਈ ਨਾਮ ਦੇ ਮੇਰੇ ਮਾਲਕ ਨੇ। ਤੁਸੀਂ ਆਓ, ਅੰਦਰ ਆਸ਼ਰਮ ਦੇ ਬਹੁਤ ਸਹੂਲਤਾਂ ਹਨ, ਤੁਸੀਂ ਇਸ ਰੁੱਖ ਹੇਠਾਂ ਕਿਉਂ ਬੈਠੇ ਹੋ? ਨਾਨਕ ਜੀ ਨੇ ਕਿਹਾ ਕਿ ਮੈਂ ਇਸ ਰੁੱਖ ਹੇਠਾਂ ਬਹੁਤ ਸੁੱਖ ਵਿੱਚ ਹਾਂ। ਵੈਸੇ ਵੀ ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਜਿੱਥੇ ਵੀ ਜਾਏ ਸੁਖੀ ਹੀ ਰਹਿੰਦਾ ਹੈ। ਉਸ ਨੂੰ ਮਹਿਲ ਮਾੜਿਆਂ ਨਾਲ ਕੀ ਲੈਣਾ ਦੇਣਾ। ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਇੱਥੇ ਸੁਖੀ ਹਾਂ। ਜਦੋਂ ਉਹ ਵਾਪਸ ਬਾਲ ਗੁੰਦਾਈ ਕੋਲ ਗਿਆ ਤੇ ਸਾਰੀ ਵਾਰਤਾ ਦੱਸੀ ਕਿ ਇੱਕ ਅਤੀਤ ਬਾਹਰ ਰੁੱਖ ਹੇਠਾਂ ਰੁਕੇ ਹੋਏ ਹਨ, ਉਹਨਾਂ ਦੇ ਨਾਲ ਇੱਕ ਉਹਨਾਂ ਦਾ ਚੇਲਾ ਵੀ ਹੈ, ਉਹ ਇੱਥੇ ਨਹੀਂ ਆ ਰਹੇ ਤੇ ਉਹ ਬਹੁਤ ਅਤੀਤ ਕੋਈ ਪਰਮਾਤਮਾ ਦੇ ਪਿਆਰੇ ਮਾਲੂਮ ਹੁੰਦੇ ਨੇ, ਉਹਨਾਂ ਨੂੰ ਜੇ ਇੱਥੇ ਨਿਵਾਸ ਕਰਾ ਦਿਓ ਤਾਂ ਬਹੁਤ ਚੰਗਾ ਹੋਵੇਗਾ। ਉਸ ਦੀਆਂ ਗੱਲਾਂ ਸੁਣ ਕੇ ਬਾਲ ਗੁੰਦਾਈ ਨੂੰ ਵੀ ਲੱਗਿਆ ਕਿ ਇੱਕ ਪੁੱਜੇ ਹੋਏ ਸੰਤ ਨੇ। ਉਹ ਸੰਤ ਸੇਵੀ ਹੀ ਸੱਚੇ ਹਿਰਦੇ ਵਾਲਾ ਸੀ। ਉਹ ਆਪ ਗਿਆ ਅਤੇ ਉਸਨੇ ਕਿਹਾ, ਸੰਤ ਜੀ, ਤੁਸੀਂ ਇੱਥੇ ਦੁੱਖ ਵਿੱਚ ਕਿਉਂ ਬੈਠੇ ਹੋ? ਇਹ ਰੁੱਖ ਹੇਠਾਂ ਕੋਈ ਸੁੱਖ ਸਹੂਲਤ ਨਹੀਂ ਹੈ। ਮੇਰਾ ਆਸ਼ਰਮ ਤੁਹਾਡੇ ਵਾਸਤੇ ਸੰਤਾਂ ਵਾਸਤੇ ਹੀ ਹੈ। ਕਿਰਪਾ ਕਰਕੇ ਮੇਰੇ ਆਸ਼ਰਮ 'ਚ ਆਓ, ਸੁੱਖ ਸਹੂਲਤਾਂ ਮਾਣੋ, ਸੁੰਦਰ ਵਸਤਰ ਪਹਿਨਣ ਵਾਸਤੇ ਨੇ, ਸੁੰਦਰ ਭੋਜਨ ਖਾਣ ਵਾਸਤੇ ਹੈ, ਬਹੁਤ ਸੁੰਦਰ ਕਮਰਾ ਰਹਿਣ ਵਾਸਤੇ ਹੈ। ਤੁਸੀਂ ਇੱਥੇ ਨਾ ਰੁਕੋ, ਤੁਸੀਂ ਕਿਰਪਾ ਕਰਕੇ ਮੇਰੇ ਆਸ਼ਰਮ ਵਿੱਚ ਆਓ। ਨਾਨਕ ਜੀ ਨੇ ਕਿਹਾ ਕਿ ਮੈਂ ਕਦੋਂ ਕਿਹਾ ਕਿ ਮੈਂ ਇੱਥੇ ਦੁਖੀ ਹਾਂ? ਸੰਤ ਜਿੱਥੇ ਵੀ ਜਾਂਦਾ ਹੈ, ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਣ ਕਰਕੇ ਉਸ ਨੂੰ ਦੁੱਖ ਵਿਆਪ ਹੀ ਨਹੀਂ ਸਕਦਾ। ਅਤੇ ਸਾਧੂ ਸੰਤ ਕਿੱਥੇ ਮੰਦਰ ਮਹਿਲ ਮਾੜੇ ਲੱਭੇ? ਜਿੱਥੇ ਵੀ ਰੁੱਖ ਹੇਠਾਂ ਉਸ ਨੂੰ ਜਗ੍ਹਾ ਮਿਲ ਜਾਂਦੀ ਹੈ, ਉਹੀ ਉਸ ਦੇ ਵਾਸਤੇ ਮਹਿਲ ਹੈ। ਮੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਫਿਰ ਬਾਲ ਗੁੰਦਾਈ ਨੇ ਬੇਨਤੀ ਕੀਤੀ ਕਿ ਸੰਤ ਜੀ, ਹੁਣ ਮੀਂਹ ਪੈਣ ਵਾਲਾ ਹੈ, ਰਾਤ ਵੀ ਬਹੁਤ ਹੋ ਗਈ ਹੈ, ਮੇਰੇ ਉੱਤੇ ਕਿਰਪਾ ਕਰੋ, ਮੇਰੀ ਪ੍ਰਸੰਨਤਾ ਲਈ, ਮੇਰੇ ਉੱਤੇ ਕਿਰਪਾ ਕਰਨ ਲਈ ਕਿਰਪਾ ਕਰਕੇ ਮੇਰੇ ਆਸ਼ਰਮ ਵਿੱਚ ਪੈਰ ਪਾਓ। ਜਦੋਂ ਉਸ ਦੀ ਸ਼ਰਧਾ ਭਾਵ ਦੇਖਿਆ ਤੇ ਨਾਨਕ ਜੀ ਪ੍ਰਸੰਨ ਹੋ ਕੇ ਉਸ ਦੇ ਨਾਲ ਚੱਲ ਪਏ।
ਫਿਰ ਉਸਨੇ ਨਾਨਕ ਜੀ ਨੂੰ ਘੁੜਸਾਲ ਦਿਖਾਈ, ਜਿੱਥੇ ਉਹ ਮੁਫਤ ਵਿੱਚ ਘੋੜੇ ਸਵਾਰੀ ਕਰਨ ਵਾਸਤੇ ਦੇ ਦਿੰਦਾ ਸੀ ਯਾਤਰਾ ਨੂੰ ਅਤੇ ਸਾਧੂਆਂ ਨੂੰ। ਉਸਨੇ ਸੁੰਦਰ ਸੁੰਦਰ ਵਸਤਰ ਦਿਖਾਏ ਜੋ ਉੱਥੇ ਸਾਧੂ ਸੰਤ ਪਹਿਨ ਸਕਦੇ ਸੀ। ਫਿਰ ਉਸਨੇ ਭੋਜਨ ਦਿਖਾਇਆ, ਭਾਂਤ ਭਾਂਤ ਦੇ ਭੋਜਨ ਤਿਆਰ ਸਨ ਜੋ ਯਾਤਰੂਆਂ ਲਈ ਖਾਣ ਲਈ ਅਤੇ ਸਾਧੂਆਂ ਲਈ ਬਣਾਏ ਗਏ ਸਨ। ਬਾਲ ਗੁੰਦਾਈ ਨੇ ਕਿਹਾ, ਇਹ ਸਭ ਮੈਂ ਯਾਤਰੂਆਂ ਲਈ ਬਣਾਏ ਹਨ, ਇਹ ਸਭ ਸੇਵਾ ਲਈ ਹੈ। ਨਾਨਕ ਜੀ ਨੇ ਕਿਹਾ, ਸੇਵਾ ਲਈ ਤਾਂ ਠੀਕ ਹੈ, ਲੇਕਿਨ ਸਿਰਫ ਇਸ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਦੋਂ ਤੱਕ ਮਨ ਵਿੱਚੋਂ ਮਾਨ ਨੂੰ ਨਹੀਂ ਤਿਆਗਿਆ ਜਾਂਦਾ, ਪਰਮਾਤਮਾ ਦੇ ਨਾਲ ਮਨ ਵਿੱਚ ਇੱਕ ਬਿਰਤੀ ਨਹੀਂ ਲਗਾਈ ਜਾਂਦੀ, ਅਨੰਨ ਅਖੰਡ ਭਗਤੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਉਸਨੇ ਕਿਹਾ ਕਿ ਤੁਸੀਂ ਕੌਣ ਹੋ? ਤੁਹਾਡੀਆਂ ਗੱਲਾਂ ਬਹੁਤ ਸੁੰਦਰ ਨੇ, ਤੁਹਾਡਾ ਪਹਿਨਾਵਾ ਬਹੁਤ ਸੁੰਦਰ ਹੈ, ਕਿੱਥੋਂ ਆਏ ਹੋ? ਨਾਨਕ ਜੀ ਨੇ ਕਿਹਾ, ਮੈਂ ਨਾਨਕ ਨਿਰੰਕਾਰੀ ਹਾਂ, ਇਹ ਮੇਰਾ ਭਾਈ ਬਾਲਾ ਹੈ ਅਤੇ ਅਸੀਂ ਉਦਾਸੀਆਂ ਕਰਦੇ ਹੋਏ ਇੱਥੇ ਵਿਚਰ ਰਹੇ ਹਾਂ ਤੇ ਪਰਮਾਤਮਾ ਦੇ ਨਾਮ ਦੀ ਬੰਦਗੀ ਦਾ ਪ੍ਰਚਾਰ ਕਰ ਰਹੇ ਹਾਂ। ਬਾਲ ਗੁੰਦਾਈ ਨੇ ਕਿਹਾ ਕਿ ਮੈਂ ਤੁਹਾਡਾ ਨਾਮ ਸੁਣਿਆ ਹੈ, ਤੁਹਾਡੀ ਸਿੱਧਾਂ ਨਾਲ ਚਰਚਾ ਬਹੁਤ ਪ੍ਰਸਿੱਧ ਹੋਈ ਹੈ ਅਤੇ ਮੈਂ ਤੁਹਾਡੇ ਦਰਸ਼ਨਾਂ ਲਈ ਬਹੁਤ ਚਿਰ ਤੋਂ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਸੀ। ਅੱਜ ਮੇਰੀ ਅਰਦਾਸ ਪੂਰੀ ਹੋਈ। ਮੇਰੇ ਧੰਨ ਭਾਗ ਨੇ ਜੋ ਤੁਸੀਂ ਮੇਰੇ ਆਸ਼ਰਮ ਵਿੱਚ ਆਪਣੇ ਚਰਨ ਪਾਏ ਹਨ। ਫਿਰ ਉਸਨੇ ਕਿਹਾ ਕਿ ਨਾਨਕ ਜੀ, ਗੱਲ ਦੱਸੋ, ਤੁਸੀਂ ਬਾਹਰ ਰੁੱਖ ਹੇਠਾਂ ਖੁਸ਼ ਸੀ ਜਾਂ ਇੱਥੇ ਤੁਸੀਂ ਸੁੱਖ ਵਿੱਚ ਹੋ? ਤੁਸੀਂ ਸੁੱਖ ਵਿੱਚ ਕਿੱਥੇ ਸੀ, ਆਸ਼ਰਮ ਵਿੱਚ ਜਾਂ ਰੁੱਖ ਹੇਠਾਂ? ਨਾਨਕ ਜੀ ਨੇ ਕਿਹਾ ਕਿ ਮੈਂ ਰੁੱਖ ਹੇਠਾਂ ਵੀ ਸੁਖੀ ਸੀ, ਮੈਂ ਆਸ਼ਰਮ ਵਿੱਚ ਵੀ ਸੁਖੀ ਹਾਂ, ਕਿਉਂਕਿ ਮੈਂ ਪਰਮਾਤਮਾ ਨਾਲ ਜੁੜਿਆ ਹੋਇਆ ਹਾਂ। ਪਰਮਾਤਮਾ ਦੇ ਨਾਮ ਦਾ ਨਿਰੰਤਰ ਮਨ ਵਿੱਚ ਜਾਪ ਚੱਲਦਾ ਰਹਿੰਦਾ ਹੈ, ਜਿਸ ਨਾਲ ਦੁੱਖ ਵਿਆਪਦਾ ਹੀ ਨਹੀਂ। ਫਿਰ ਬਾਲ ਗੁੰਦਾਈ ਨੇ ਕਿਹਾ ਕਿ ਮੈਨੂੰ ਤੁਸੀਂ ਸਪਸ਼ਟ ਦੱਸੋ ਕਿਰਪਾ ਕਰਕੇ ਕਿ ਦੁਖੀ ਕਿਸ ਤਰ੍ਹਾਂ ਬੰਦਾ ਹੁੰਦਾ ਹੈ ਅਤੇ ਸੁਖੀ ਕਿਸ ਤਰ੍ਹਾਂ ਹੁੰਦਾ ਹੈ। ਨਾਨਕ ਜੀ ਨੇ ਕਿਹਾ ਕਿ ਜਦੋਂ ਮਨ ਵਿੱਚ ਇੱਛਾਵਾਂ ਦੇ ਬੱਦਲ ਹੁੰਦੇ ਨੇ, ਉਦੋਂ ਬੰਦਾ ਦੁਖੀ ਹੁੰਦਾ ਹੈ ਅਤੇ ਜਦੋਂ ਮਨ ਵਿੱਚ ਕੋਈ ਇੱਛਾ ਨਹੀਂ ਹੁੰਦੀ, ਉਦੋਂ ਬੰਦਾ ਸੁਖੀ ਹੁੰਦਾ ਹੈ। ਇਹ ਸੁਣ ਕੇ ਉਹ ਬਹੁਤ ਪ੍ਰਸੰਨ ਹੋਇਆ। ਉਸਨੇ ਨਾਨਕ ਜੀ ਦੇ ਚਰਨਾਂ 'ਚ ਆਪਣਾ ਮਸਤਕ ਰੱਖਿਆ ਅਤੇ ਕਿਹਾ, ਮੈਨੂੰ ਅੱਜ ਆਪਣੇ ਸਵਾਲ ਦਾ ਜਵਾਬ ਮਿਲ ਗਿਆ। ਉਸਨੇ ਸਾਗ ਅਤੇ ਰੋਟੀ ਦਿਖਾਈ, ਸਿੱਧੀ ਸਾਦੀ ਰੋਟੀ ਤੇ ਸਾਗ। ਉਹ ਕਿਹਾ ਉਸਨੇ ਕਿਹਾ ਕਿ ਇਹ ਮੇਰਾ ਭੋਜਨ ਹੈ, ਜੋ ਛੱਤੀ ਪ੍ਰਕਾਰ ਦੇ ਵਿਅੰਜਨ ਤੁਹਾਨੂੰ ਦਿਖਾਏ ਨੇ, ਉਹ ਯਾਤਰੂਆਂ ਲਈ ਹੈ। ਮੈਂ ਕੱਪੜੇ ਵੀ ਸਾਦੇ ਪਾਉਂਦਾ ਹਾਂ, ਭੋਜਨ ਵੀ ਸਾਦਾ ਕਰਦਾ ਹਾਂ। ਬਾਕੀ ਜੋ ਕੁਛ ਤੁਸੀਂ ਇੱਥੇ ਦੇਖ ਰਹੇ ਹੋ, ਉਹ ਸਭ ਯਾਤਰੂਆਂ ਦੀ ਸੇਵਾ ਲਈ, ਸਾਧੂਆਂ ਦੀ ਸੇਵਾ ਲਈ ਹੈ। ਮੇਰੇ ਮਨ ਦਾ ਮੁੱਖ ਉਦੇਸ਼ ਪਰਮਾਤਮਾ ਦੀ ਪ੍ਰਾਪਤੀ ਕਰਨਾ ਹੀ ਹੈ।
ਨਾਨਕ ਜੀ ਨੇ ਕਿਹਾ ਕਿ ਇਹ ਤੁਸੀਂ ਬਹੁਤ ਚੰਗਾ ਕਰਦੇ ਹੋ ਜੋ ਮਨ ਵਿੱਚ ਨਿਮਰਤਾ ਧਾਰਨ ਕਰਦੇ ਹੋ। ਸਤਨਾਮ ਦਾ ਜਾਪ ਨਿਰੰਤਰ ਕਰਿਆ ਕਰੋ। ਆਏ ਗਏ ਦੀ ਸੇਵਾ ਤੁਸੀਂ ਕਰਦੇ ਹੋ, ਪਰਮਾਤਮਾ ਦੀ ਪ੍ਰਾਪਤੀ ਤੁਹਾਨੂੰ ਜ਼ਰੂਰ ਹੋਵੇਗੀ। ਬਸ ਇਸ ਸੇਵਾ ਵਿੱਚ ਅਹਮ ਭਾਵ ਦਾ ਨਾਮ ਨਾ ਰਹੇ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਪਰਮਾਤਮਾ ਦੇ ਭਗਤਾਂ ਦੀ ਸੇਵਾ ਕਰਦੇ ਹੋ, ਇਸ ਦੇ ਵਿੱਚ ਤੁਹਾਡਾ ਕੋਈ ਹੰਕਾਰ ਨਾ ਹੋਵੇ ਤੇ ਤੁਹਾਨੂੰ ਜ਼ਰੂਰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਇਸ ਤਰ੍ਹਾਂ ਨਾਨਕ ਜੀ ਰਾਤ ਉੱਥੇ ਗੁਜ਼ਾਰ ਕੇ ਸਵੇਰੇ ਅੱਗੇ ਦੀ ਯਾਤਰਾ ਨੂੰ ਚੱਲ ਪਏ। ਧੰਨਵਾਦ।